ਦੋਸਤੋ, ਹਿਮਾਚਲ ਪ੍ਰਦੇਸ਼ ਦੇ ਵਿੱਚ ਹੜ੍ਹਾਂ ਦੇ ਕਾਰਨ ਜਿਹੜੀ ਤਬਾਹੀ ਹੋਈ ਹੈ, ਉਹ ਪੰਜਾਬ ਨਾਲੋਂ ਵੱਧ ਵੀ ਹੋਈ ਹੈ ਤੇ ਪੰਜਾਬ ਨਾਲੋਂ ਪਹਿਲਾਂ ਵੀ ਹੋਈ ਹੈ। ਤੇ ਇਹ ਤਬਾਹੀ ਉੱਥੇ ਕਿਉਂ ਹੋਈ ਹੈ, ਇਹਦਾ ਕੀ ਕਾਰਨ ਹੈ? ਕੀ ਇਹ ਕੁਦਰਤੀ ਆਫਤਾਂ ਕਰਕੇ ਹੋਈ ਹੈ ਜਾਂ ਮਨੁੱਖੀ ਗਲਤੀਆਂ ਕਰਕੇ ਹੋਈ ਹੈ? ਇਹਨਾਂ ਦੋਹਾਂ ਗੱਲਾਂ ਦੇ ਵਿੱਚੋਂ ਸਾਨੂੰ ਇੱਕ ਗੱਲ ਸਿਲੈਕਟ ਕਰਨੀ ਪਏਗੀ ਕਿ ਇਹ ਕੁਦਰਤੀ ਆਫਤ ਸੀ ਜਾਂ ਮਨੁੱਖ ਦੀ ਗਲਤੀ ਸੀ। ਤਾਂ ਸਾਡੀ ਉਂਗਲ ਹੈ ਜਿਹੜੀ ਉਹ ਮਨੁੱਖੀ ਗਲਤੀਆਂ ਦੇ ਉੱਤੇ ਜ਼ਿਆਦਾ ਜਾਂਦੀ ਹੈ। ਕੁਦਰਤੀ ਆਫਤ ਇਹ ਘੱਟ ਹੈ, ਮਨੁੱਖ ਦੀ ਸਹੇੜੀ ਹੋਈ ਗਲਤੀ ਇਹ ਜ਼ਿਆਦਾ ਹੈ। ਕਿਉਂਕਿ ਹਿਮਾਚਲ ਪ੍ਰਦੇਸ਼ ਦੀਆਂ ਜਿਹੜੀਆਂ ਸਰਕਾਰਾਂ ਨੇ, ਉਹ ਇਹਨੂੰ ਟੂਰਿਜ਼ਮ ਦੇ ਤੌਰ ਦੇ ਉੱਤੇ, ਪੁਆਇੰਟ ਦੇ ਤੌਰ ਤੇ ਉਭਾਰਨਾ ਚਾਹੁੰਦੀਆਂ ਕਿ ਇੱਕ ਸੈਲਾਨੀ, ਇੱਕ ਸੈਰਗਾਹ, ਇੱਥੇ ਵੱਧ ਤੋਂ ਵੱਧ ਜਿਹੜੇ ਸੈਲਾਨੀ ਆ ਉਹ ਆਉਣ। ਤਾਂ ਉਹਨਾਂ ਨੂੰ ਖਿੱਚਣ ਵਾਸਤੇ ਜਿਹੜੀ ਇੱਥੋਂ ਦੀ ਗ੍ਰੀਨਰੀ ਹੈ, ਇੱਥੋਂ ਦੀ ਜਿਹੜੀ ਹਰਿਆਵਲ ਹੈ, ਇੱਥੋਂ ਦੇ ਪਹਾੜ ਨੇ, ਨਦੀਆਂ ਨੇ, ਚਸ਼ਮੇ ਨੇ, ਝਰਨੇ ਨੇ, ਤਾਂ ਉਹ ਵਾਤਾਵਰਨ ਜਿਹੜਾ ਉੱਥੋਂ ਦਾ ਉਹ ਸਾਨੂੰ ਉਧਰ ਨੂੰ ਖਿੱਚਦਾ ਹੈ। ਤੇ ਉੱਥੋਂ ਦੀਆਂ ਸਰਕਾਰਾਂ ਆਪਣੀ ਆਮਦਨ ਦੇ ਵਿੱਚ ਵਾਧਾ ਕਰਨ ਦੇ ਲਈ ਤੇ ਸੈਲਾਨੀਆਂ ਨੂੰ ਵੱਧ ਤੋਂ ਵੱਧ ਹਿਮਾਚਲ ਪ੍ਰਦੇਸ਼ ਦੇ ਵਿੱਚ ਖਿੱਚਣ ਲਈ ਉਹ ਫਿਰ ਜਿਹੜਾ ਪਹਾੜਾਂ ਦੇ ਉੱਤੇ ਜਿਹਨੂੰ ਵਿਕਾਸ ਦਾ ਨਾਂ ਦਿੰਦੇ ਆ ਕਿ ਅਸੀਂ ਵਿਕਾਸ ਕਰ ਰਹੇ ਹਾਂ, ਉਹ ਅਸਲ ਦੇ ਵਿੱਚ ਵਿਕਾਸ ਨਹੀਂ ਹੈਗਾ, ਉਹ ਵਿਨਾਸ਼ ਹੈ। ਪਰ ਉਹ ਵਿਕਾਸ ਦੀ ਆੜ ਦੇ ਵਿੱਚ ਉਹ ਬਹੁਤ ਕੁਝ ਉੱਥੇ ਕਰ ਰਹੇ ਨੇ। ਉਹ ਪਹਾੜਾਂ ਨੂੰ ਕੱਟ-ਕੱਟ ਕੇ ਚਾਰ ਮਾਰਗੀ ਸੜਕਾਂ, ਜਾਣੀ ਐ ਚਾਰ ਇਕੱਠੀਆਂ ਸੜਕਾਂ ਜਿਹੜੀਆਂ ਹੋਣ, ਇਸ ਤਰ੍ਹਾਂ ਦੀਆਂ ਖੁੱਲੀਆਂ ਡੁੱਲੀਆਂ ਵੱਡੀਆਂ ਵੱਡੀਆਂ ਜਿਹੜੀਆਂ ਸੜਕਾਂ ਚਾਰ ਮਾਰਗੀ, ਉਹ ਵੀ ਉੱਥੇ ਬਣਾ ਰਹੇ ਨੇ। ਪਣ ਬਿਜਲੀ ਪ੍ਰੋਜੈਕਟ ਜਿਹੜੇ ਹੈਗੇ, ਪਾਣੀ ਦੇ ਉੱਤੇ ਚੱਲਣ ਵਾਲੇ ਬਿਜਲੀ ਦੇ ਪ੍ਰੋਜੈਕਟ ਹੈ, ਉਹ ਵੀ ਉੱਥੇ ਵਿਕਾਸ ਦੇ ਨਾਂ ਦੇ ਉੱਤੇ ਲਾਏ ਜਾ ਰਹੇ ਆ ਪਹਾੜਾਂ ਨੂੰ ਕੱਟ-ਕੱਟ ਕੇ। ਤੇ ਫਿਰ ਬਹੁ ਮੰਜ਼ਲੀ ਜਿਹੜੀਆਂ ਇਮਾਰਤਾਂ ਨੇ ਉੱਥੇ ਹੋਟਲਾਂ ਦੇ ਨਾਂ ਦੇ ਉੱਤੇ ਤੇ ਹੋਰ ਕਈ ਕਿਸਮ ਦੀਆਂ ਜਿਹੜੀਆਂ ਇਮਾਰਤਾਂ ਹੈ, ਉਹ ਵੀ ਉੱਥੇ ਬਣ ਰਹੀਆਂ। ਤੇ ਜੰਗਲਾਂ ਦੀ ਅੰਨ੍ਹੇਵਾਹ ਕਟਾਈ ਉੱਥੇ ਹੋ ਰਹੀ ਹੈ, ਕਿਉਂਕਿ ਜਦੋਂ ਉੱਥੇ ਸੜਕਾਂ ਬਣਨਗੀਆਂ, ਬਿਲਡਿੰਗਾਂ ਬਣਨਗੀਆਂ, ਬਹੁ ਮੰਜ਼ਲੀ ਇਮਾਰਤਾਂ ਬਣਨਗੀਆਂ, ਕੇਬਲ ਕਾਰਾਂ ਜਿਹੜੀਆਂ ਪਹਾੜਾਂ ਦੇ ਉੱਤੇ ਉਹ ਤਾਰਾਂ ਦੇ ਨਾਲ, ਕੇਬਲ ਦੇ ਨਾਲ ਜਿਹੜੀਆਂ ਜਾਂਦੀਆਂ ਉਹ ਕਾਰਾਂ ਨੇ, ਉਹ ਵੀ ਉੱਥੇ ਰਾਹ ਬਣਾਏ ਜਾਂਦੇ ਨੇਗੇ। ਇਸ ਤਰ੍ਹਾਂ ਦੇ ਹੈਲੀਪੈਡ ਜਿਹੜੇ ਜਹਾਜ਼ ਉਤਰਨ ਵਾਸਤੇ ਜਿਹੜੀਆਂ ਉਹ ਬਣਾਈਆਂ ਜਾਂਦੀਆਂ। ਤੇ ਪਹਾੜਾਂ ਨੂੰ ਕੱਟ-ਕੱਟ ਕੇ ਵਿੱਚੋਂ ਦੀ ਸੁਰੰਗ ਕੱਢ ਕੇ ਉਹ ਧਮਾਕਾ ਖੇਜ਼ ਸਮੱਗਰੀ ਦੇ ਨਾਲ ਪਹਾੜਾਂ ਦੇ ਵਿੱਚੋਂ ਦੀ ਸੁਰੰਗਾਂ ਬਣਾਈਆਂ ਜਾ ਰਹੀਆਂ, ਲੰਬੀਆਂ ਲੰਬੀਆਂ ਸੁਰੰਗਾਂ ਨੇ ਜਿਹੜੀਆਂ। ਤਾਂ ਨਤੀਜਾ ਕੀ ਨਿਕਲਦਾ ਹੈ? ਤੇ ਫੇਰ ਉਹ ਡਾਮਾਡੋਲ ਹੋ ਜਾਂਦੇ ਨੇ ਪਹਾੜ। ਜਦੋਂ ਪਹਾੜਾਂ ਨੂੰ ਕੱਟਣਾ ਹੈ, ਪਹਾੜਾਂ ਨੂੰ ਉਹ ਤਾਂ ਫਿਰ ਉਹਦੇ ਉੱਤੋਂ ਪਹਿਲਾਂ ਦਰਖਤ ਕੱਟਣੇ ਪੈਣਗੇ, ਜੰਗਲ ਕੱਟਣਾ ਪਊਗਾ। ਜਦੋਂ ਜੰਗਲ ਕੱਟਿਆ ਜਾਊਗਾ, ਪਹਾੜ ਜਿਹੜਾ ਘੋਨ-ਮੋਨ ਹੋ ਜਾਊਗਾ, ਤਾਂ ਪਹਾੜ ਫਿਰ ਮਿੱਟੀ ਉੱਥੋਂ ਖੁਰਨੀ ਸ਼ੁਰੂ ਹੋ ਜਾਂਦੀ ਹੈ ਤੇ ਪਹਾੜ ਹੈ ਫਿਰ ਰੁੜਨੇ ਸ਼ੁਰੂ ਹੋ ਜਾਂਦੇ ਨੇ ਤੇ ਉਹ ਰਾਹਾਂ ਨੂੰ ਬਲੌਕ ਕਰ ਲੈਂਦੇ ਨੇ ਤੇ ਆ ਕੇ ਉਹ ਖੱਡਾਂ ਨੂੰ ਭਰ ਦਿੰਦੇ ਨੇ, ਰਾਹਾਂ ਨੂੰ ਭਰ ਦਿੰਦੇ ਨੇ। ਤਾਂ ਉੱਥੇ ਕਈ ਫਿਰ ਉੱਥੇ ਅਣਹੋਣੀਆਂ ਘਟਨਾਵਾਂ ਵੀ ਵਾਪਰਦੀਆਂ ਨੇ। ਇਹ ਨਤੀਜਾ ਕੀ ਹੋ ਰਿਹਾ ਹੈ ਇਹਨਾਂ ਗੱਲਾਂ ਕਰਕੇ ਕਿ ਉੱਥੇ ਜਿਹੜਾ ਇਹ ਕੁਝ ਵਿਕਾਸ ਦੇ ਨਾਂ ਤੇ ਕੀਤਾ ਜਾ ਰਿਹਾ ਨਾ, ਇਹਦੇ ਕਰਕੇ ਲਗਾਤਾਰ ਜਿਹੜੀਆਂ ਦੁਰਘਟਨਾਵਾਂ ਉਹ ਵਾਪਰਦੀਆਂ ਤੇ ਦੁਰਘਟਨਾਵਾਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ।
ਤੇ ਇਹ ਜਿਹੜੇ ਪਹਾੜ ਨੇ, ਨਦੀਆਂ ਨੇ, ਝਰਨੇ ਨੇ, ਜੰਗਲ ਹੈ ਜਿਹੜਾ, ਇਹ ਕੁਦਰਤ ਨੇ ਮਨੁੱਖ ਨੂੰ ਤੋਹਫਾ ਦਿੱਤਾ ਹੈ, ਪਰ ਮਨੁੱਖ ਇਸ ਨੂੰ ਤੋਹਫੇ ਨਾ ਸਮਝ ਕੇ ਇੱਕ ਵਸਤੂ ਸਮਝ ਰਿਹਾ ਹੈ ਕਿ ਮੇਰੇ ਵਰਤਣ ਦੀ ਇੱਕ ਚੀਜ਼ ਹੈ, ਮੈਂ ਇਹਨੂੰ ਜਿਵੇਂ ਮਰਜ਼ੀ ਤੋੜਾਂ ਮਰੋੜਾਂ, ਇਹਨੂੰ ਜਿਵੇਂ ਮਰਜ਼ੀ ਤੋੜਾਂ ਭੰਨਾਂ। ਉਹ ਉਸੇ ਤਰ੍ਹਾਂ ਫਿਰ ਜੰਗਲਾਂ ਦੇ ਨਾਲ, ਪਹਾੜਾਂ ਦੇ ਨਾਲ ਕਰ ਰਿਹਾ ਹੈ, ਉਹਨਾਂ ਦੀ ਕੱਟ ਵੱਢ ਕਰ ਰਿਹਾ ਹੈ। ਤੇ ਨਤੀਜਾ ਇਹ ਨਿਕਲਦਾ ਫਿਰ ਕਿ ਇਹ ਜਿਹੜੀਆਂ ਕੁਦਰਤ ਹੈ, ਉਹਦਾ ਜਦੋਂ ਬੈਲੈਂਸ ਵਿਗੜਦਾ ਹੈ, ਫਿਰ ਉਹ ਨਾਰਾਜ਼ ਵੀ ਹੁੰਦੀ ਹੈ ਕੁਦਰਤ, ਤੇ ਕੁਦਰਤ ਫਿਰ ਤੂਫਾਨ ਲੈ ਕੇ ਆਉਂਦੀ ਹੈ। ਭਾਵੇਂ ਜਿਹੜੇ ਸਾਡੇ ਮੌਸਮ ਵਿਗਿਆਨੀ ਨੇ, ਜਿਹੜੇ ਭੂਗੋਲ ਦੇ ਵਿਗਿਆਨੀ ਹੁੰਦੇ ਨੇਗੇ, ਉਹ ਚੇਤਾਵਨੀਆਂ ਦਿੰਦੇ ਆ ਬੇਸ਼ੱਕ ਸਰਕਾਰਾਂ ਨੂੰ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ, ਤਾਪਮਾਨ ਲਗਾਤਾਰ ਵੱਧ ਰਿਹਾ ਹੈ। ਉਹ ਚੇਤਾਵਨੀ ਦਿੰਦੇ ਹੈ। ਜਦੋਂ ਤਾਪਮਾਨ ਵੱਧਦਾ ਹੈ ਤਾਂ ਗਲੇਸ਼ੀਅਰ ਵੀ ਪਿਘਲਦੇ ਹੈ, ਤੇ ਫਿਰ ਕੀ ਹੁੰਦਾ ਹੈ? ਹੜ੍ਹ ਆਉਂਦੇ ਹੈ। ਜਦੋਂ ਬਰਫ਼ ਦਾ ਪਾਣੀ ਬਣੇਗਾ ਲਗਾਤਾਰ, ਪਾਣੀ ਦਾ ਵਹਾਅ ਤੇਜ਼ ਹੋ ਜਾਂਦਾ ਹੈ, ਗਲੇਸ਼ੀਅਰ ਪਿਘਲਦੇ ਆ, ਬਰਫ਼ਾਂ ਦੇ ਤੋਦੇ ਆ ਜਿਹੜੇ, ਉਹ ਡਿੱਗਣੇ ਸ਼ੁਰੂ ਹੋ ਜਾਂਦੇ ਨੇ। ਜਾਂ ਇਸ ਤਰ੍ਹਾਂ ਜਿਹੜੀਆਂ ਸਰਕਾਰਾਂ ਹੁੰਦੀਆਂ, ਉਹ ਵਿਗਿਆਨੀਆਂ ਦੀ ਪਰਵਾਹ ਹੀ ਨਹੀਂ ਕਰਦੀਆਂ, ਉਹਨਾਂ ਦੀ ਗੱਲ ਵੱਲ ਗੌਰ ਨਹੀਂ ਕਰਦੀਆਂ। ਤੇ ਫਿਰ ਵਿਗਿਆਨੀਆਂ ਨੇ ਚੇਤਾਵਨੀ ਦਿੱਤੀ ਸੀ, ਸਰਕਾਰਾਂ ਨੂੰ ਦੱਸਦੇ ਰਹਿੰਦੇ ਹੈ ਕਿ ਜੇ 1 ਡਿਗਰੀ ਸੈਲਸੀਅਸ ਤਾਪਮਾਨ ਵਧੇਗਾ ਨਾ, ਤਾਂ ਉਹਦੇ ਨਾਲ 7% ਮੀਂਹ ਵੱਧ ਪੈਣ ਦੀ ਸੰਭਾਵਨਾ ਵੱਧ ਜਾਂਦੀ ਹੈ। 1%, ਇਹ 1 ਡਿਗਰੀ ਸੈਲਸੀਅਸ ਜੇ ਤਾਪਮਾਨ ਵੱਧਦਾ ਹੈ ਤਾਂ ਇਹਦੇ ਨਾਲ ਹੀ ਗਲੇਸ਼ੀਅਰ ਵੀ ਪਿਘਲਣਗੇ, ਤੇ ਇਹਦੇ ਨਾਲ ਜਿਹੜੀ ਹਵਾ ਦੀ ਗਤੀ ਹੈ, ਯਾਨੀ 1 ਡਿਗਰੀ ਸੈਲਸੀਅਸ ਤਾਪਮਾਨ ਵਧਣ ਦੇ ਨਾਲ ਜਿੱਥੇ ਮੀਂਹ ਪੈਣ ਦੀ 7% ਸੰਭਾਵਨਾ ਵੱਧ ਜਾਂਦੀ ਹੈ, ਉੱਥੇ ਜਿਹੜਾ ਹਵਾ ਦੀ ਗਤੀ ਹੁੰਦੀ ਹੈ, ਉਹਦੀ ਜਿਹੜੀ ਸਪੀਡ ਹੈ, ਉਹਦੇ ਵਿੱਚ 5 ਗੁਣਾ ਵਾਧਾ ਹੋ ਜਾਂਦਾ ਹੈ। ਤਾਂ ਫਿਰ ਜਦੋਂ 5 ਗੁਣਾ ਵਾਧਾ ਹੁੰਦਾ ਹੈ ਤਾਂ ਹਨੇਰੀਆਂ, ਤੂਫਾਨ, ਚੱਕਰਵਾਤ ਜਿਹਨੂੰ ਅਸੀਂ ਕਹਿੰਦੇ ਆ, ਉਹ ਬਾਵਰੋਲੇ, ਉਹਨਾਂ ਦੀ ਗਿਣਤੀ ਵੱਧ ਜਾਂਦੀ ਹੈ। ਤਾਂ ਇਸ ਤਰ੍ਹਾਂ ਫਿਰ ਪਹਾੜਾਂ ਦੇ ਵਿੱਚ ਲਾਵਾ ਫੁੱਟਦਾ ਰਹਿੰਦਾ, ਕਿਉਂਕਿ ਭੁਚਾਲ ਵੀ ਆਉਂਦੇ ਰਹਿੰਦੇ ਨੇਗੇ, ਤੇ ਜਦੋਂ ਭੁਚਾਲ ਆਉਂਦੇ ਨੇ ਤਾਂ ਫਿਰ ਇਸ ਤਰ੍ਹਾਂ ਵਾਤਾਵਰਨ ਦੇ ਵਿੱਚ ਵਿਗਾੜ ਆਉਣ ਦੇ ਨਾਲ ਜੰਗਲਾਂ ਦੇ ਵਿੱਚ ਅੱਗ ਲੱਗਣ ਦੀਆਂ ਸੰਭਾਵਨਾਵਾਂ ਕਈ ਗੁਣਾ ਵੱਧ ਜਾਂਦੀਆਂ। ਤੇ ਫਿਰ ਉਹਨਾਂ ਨੂੰ ਜਦੋਂ ਅੱਗ ਵੀ ਲੱਗਦੀ ਹੈ ਤੇ ਉਹ ਅੱਗ ਫਿਰ ਕਿੰਨੀ ਕਿੰਨੀ ਦੇਰ ਤੱਕ ਬੁਝਦੀ ਨਹੀਂ ਹੁੰਦੀ ਗੀ। ਤਾਂ ਇਹ ਫਿਰ ਜਿਹੜੇ ਮੌਸਮ ਵਿਗਿਆਨੀ ਹੈ, ਇਹਨਾਂ ਦੀਆਂ ਚੇਤਾਵਨੀਆਂ ਦੀਆਂ ਸਰਕਾਰਾਂ ਜਦੋਂ ਪਰਵਾਹ ਨਹੀਂ ਕਰਦੀਆਂ ਤਾਂ ਫਿਰ ਇਹੋ ਜਿਹੇ ਨਤੀਜੇ ਹੀ ਨਿਕਲਦੇ ਹੁੰਦੇ ਹੈ। ਤਾਂ ਇਹ ਵਾਪਰਿਆ ਹਿਮਾਚਲ ਪ੍ਰਦੇਸ਼ ਦੀ ਧਰਤੀ ਦੇ ਉੱਤੇ, ਉੱਥੇ ਬੱਦਲ ਫਟੇ ਨੇ ਤੇ ਉੱਥੇ ਭਾਰੀ ਮੀਂਹ ਵੀ ਪਏ ਹੈ, ਪਹਾੜ ਰੁੜੇ ਹੈ, ਹੋਟਲ ਰੁੜ ਗਏ ਹੈ, ਬਿਲਡਿੰਗਾਂ ਰੁੜੀਆਂ ਹੈ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਤੇ ਕਿਹਾ ਇਹੀ ਜਾਂਦਾ ਹੈ ਕਿ ਜੀ ਇਹ ਕੁਦਰਤੀ ਆਫਤ ਸੀ। ਨਹੀਂ, ਇਹ ਕੁਦਰਤੀ ਆਫਤ ਨਹੀਂ, ਇਹ ਬੰਦੇ ਦੀ ਸਹੇੜੀ ਹੋਈ ਆਫਤ ਹੈ। ਤੇ ਜੇ ਬੰਦਾ ਕੁਦਰਤ ਨਾਲ ਇੱਕ ਮਿੱਕ ਹੋ ਕੇ ਚੱਲੇ, ਕੁਦਰਤ ਦੇ ਹੁਕਮਾਂ ਮੁਤਾਬਕ ਚੱਲੇ ਤੇ ਕੁਦਰਤ ਨਾਲ ਛੇੜਛਾੜ ਨਾ ਕਰੇ, ਤਾਂ ਬਿਲਕੁਲ ਕੁਦਰਤ ਇਸ ਤਰ੍ਹਾਂ ਸਜ਼ਾ ਨਹੀਂ ਦਿੰਦੀ ਹੈਗੀ ਮਨੁੱਖ ਨੂੰ, ਇਸ ਤਰ੍ਹਾਂ ਕਦੇ ਵੀ ਉਹ ਕੁਛ ਨਹੀਂ ਕਹਿੰਦੀ ਹੈਗੀ। ਪਰ ਜਦੋਂ ਇਹ ਲਗਾਤਾਰ ਇਸ ਤਰ੍ਹਾਂ ਹੋ ਰਿਹਾ ਹੈ ਤਾਂ ਫਿਰ ਇਹਨਾਂ ਘਟਨਾਵਾਂ ਦੇ ਵਿੱਚ ਵਾਧਾ ਵੀ ਹੁੰਦਾ ਹੈ। ਇਹ ਜਿਹੜਾ ਬੇਤਰਤੀਬਾ ਵਿਕਾਸ ਹੈ, ਇਹਨੂੰ ਫੌਰੀ ਤੌਰ ਦੇ ਉੱਤੇ ਰੋਕਿਆ ਜਾਣਾ ਚਾਹੀਦਾ ਹੈ। ਤਾਂ ਫਿਰ ਕੀਤਾ ਕੀ ਜਾਵੇ? ਜਿਹੜੀਆਂ ਹੁਣ ਸਰਕਾਰਾਂ ਚਾਰ ਮਾਰਗੀ ਵੱਡੀਆਂ ਲੰਬੀਆਂ ਚੌੜੀਆਂ ਸੜਕਾਂ ਕੱਢਣੀਆਂ ਚਾਹੁੰਦੀਆਂ, ਉਹਦੇ ਉੱਤੇ ਬੈਨ ਲਾਇਆ ਜਾਣਾ ਚਾਹੀਦਾ। ਜਿਹੜੀਆਂ ਪੁਰਾਣੀਆਂ ਸੜਕਾਂ ਨੇ, ਛੋਟੀਆਂ ਸੜਕਾਂ ਬੇਸ਼ੱਕ ਉਹ, ਉਹਨਾਂ ਸੜਕਾਂ ਦੀ ਮੁਰੰਮਤ ਕਰਕੇ ਡੰਗ ਲਾਹਿਆ ਜਾ ਸਕਦਾ ਹੈ। ਤੇ ਨੰਬਰ 2 ਦੇ ਉੱਤੇ ਜੇ ਚਾਰ ਮਾਰਗੀ ਸੜਕਾਂ ਹੋਣਗੀਆਂ ਤਾਂ ਉੱਥੇ ਸੈਲਾਨੀਆਂ ਦੀ ਗਿਣਤੀ ਵੀ ਵਧੇਗੀ। ਜਦੋਂ ਸੜਕਾਂ ਐਨ ਸਪਸ਼ਟ ਸਾਫ਼ ਹੋਣਗੀਆਂ, ਚੌੜੀਆਂ ਹੋਣਗੀਆਂ, ਕੁਦਰਤੀ ਗੱਲ ਹੈ ਕਿ ਕਾਰਾਂ ਦੇ ਕਾਫਲੇ ਵੀ ਓਨੇ ਸੈਲਾਨੀਆਂ ਦੇ ਉਧਰ ਨੂੰ ਜਾਣਗੇ ਤੇ ਫਿਰ ਉਹਨਾਂ ਦੇ ਕਾਰਾਂ ਦੇ ਖੜ੍ਹੇ ਕਰਨ ਲਈ ਪਾਰਕਿੰਗ ਦੀ ਜਗ੍ਹਾ ਵੀ ਚਾਹੀਦੀ ਹੈ। ਉਹ ਵੀ ਤਾਂ ਪਾਰਕਿੰਗ ਹੈ ਜਿਹੜੀ ਕੱਟ ਵੱਢ ਕੇ ਬਣਾਈ ਜਾਏਗੀ ਨਾ ਪਹਾੜਾਂ ਨੂੰ ਤੇ ਦਰਖਤਾਂ ਨੂੰ, ਤੇ ਉਧਰੋਂ ਨੂੰ ਫਿਰ ਓਨਾ ਪ੍ਰਦੂਸ਼ਣ ਵੀ ਹੋਏਗਾ, ਸਲੈਂਸਰਾਂ ਦੇ ਵਿੱਚੋਂ ਨਿਕਲਦਾ ਧੂੰਆਂ, ਉੱਥੇ ਖਾਣ ਪੀਣ ਦਾ ਪ੍ਰਬੰਧ, ਉਹਨਾਂ ਸੈਲਾਨੀਆਂ ਦੇ ਠਹਿਰਨ ਲਈ ਹੋਟਲਾਂ ਦੇ ਪ੍ਰਬੰਧ, ਕਮਰਿਆਂ ਦੇ ਪ੍ਰਬੰਧ, ਇਹ ਫਿਰ ਇਹ ਕੀ ਹੋਏਗਾ? ਕੁਦਰਤ ਨਾਲ ਛੇੜਛਾੜ ਕਰਕੇ ਹੀ ਬਣਨਗੇ, ਤਾਂ ਫਿਰ ਨਤੀਜਾ ਇਹੀ ਤਬਾਹੀ ਨਿਕਲੇਗੀ। ਤਾਂ ਚਾਹੀਦਾ ਇਹ ਹੈ ਕਿ ਚਾਰ ਮਾਰਗੀ ਸੜਕਾਂ ਦੀ ਥਾਂ ਦੇ ਉੱਤੇ ਪੁਰਾਣੀਆਂ ਸੜਕਾਂ ਦੀ ਮੁਰੰਮਤ ਕਰਕੇ ਉਹਨਾਂ ਨਾਲ ਡੰਗ ਸਾਰਿਆ ਜਾਏ ਤੇ ਜਿਹੜੇ ਪ੍ਰਾਈਵੇਟ ਵਹੀਕਲ ਨੇ, ਕਾਰਾਂ ਨੇ, ਉਹਨਾਂ ਦੀ ਥਾਂ ਦੇ ਉੱਤੇ ਜਨਤਕ ਟਰਾਂਸਪੋਰਟ ਹੈ ਜਿਹੜੀ, ਜਿਹਦੇ ਵਿੱਚ ਅਸੀਂ ਜਿਹਨੂੰ ਬੱਸਾਂ ਕਹਿੰਦੇ ਆ, ਸਰਕਾਰੀ ਬੱਸਾਂ ਹੋਣ, ਪ੍ਰਾਈਵੇਟ ਬੱਸਾਂ ਹੋਣ ਬੇਸ਼ੱਕ, ਜਨਤਕ ਟਰਾਂਸਪੋਰਟ ਕਿ ਇੱਕ ਬੱਸ ਦੇ ਵਿੱਚ ਹੀ 50, 60, 70 ਸਵਾਰੀਆਂ ਜਿਹੜੀਆਂ ਉਹ ਬੈਠ ਕੇ ਸੈਲਾਨੀ ਪੁਆਇੰਟਾਂ ਦੇ ਉੱਤੇ ਜਾ ਸਕਣ। ਤਾਂ ਇਹਦੇ ਨਾਲ ਕੀ ਹੋਏਗਾ? ਪ੍ਰਦੂਸ਼ਣ ਘੱਟ ਹੋਏਗਾ ਤੇ ਲੋਕ ਆ ਜਿਹੜੇ ਇੱਕ ਵਹੀਕਲ ਦੇ ਉੱਤੇ ਬਹੁਤੇ ਲੋਕ ਹੈ ਜਿਹੜੇ ਉੱਥੇ ਜਾ ਸਕਦੇ ਆ ਤੇ ਫਿਰ ਕਾਰ ਪਾਰਕਿੰਗ ਦੀ ਮਸਲਾ ਵੀ ਨਹੀਂ ਕੋਈ ਹੋਏਗਾ। ਤੇ ਸੈਲਾਨੀ ਆ ਜਿਹੜੇ, ਇੱਕ ਉਹਨਾਂ ਦੀ ਗਿਣਤੀ ਹੈ ਜਿਹੜੀ ਸੈਲਾਨੀਆਂ ਦੀ, ਜਿਵੇਂ ਅਸੀਂ ਅਮਰਨਾਥ ਜਾਂਦੇ ਹਾਂ, ਮੈਂ ਖੁਦ ਯਾਤਰਾ ਕੀਤੀ ਹੈ, ਅਮਰਨਾਥ ਯਾਤਰਾ ਦੇ ਉੱਤੇ ਜਾਣ ਵਾਲੇ ਸੈਲਾਨੀਆਂ ਦੀ ਗਿਣਤੀ ਹੁੰਦੀ ਹੈ ਕਿ ਐਤਕੀ ਇੰਨੇ ਹੀ ਭੇਜਣੇ ਹੈ, ਉਹ ਤੋਂ ਵੱਧ ਨਹੀਂ ਭੇਜਦੇ, ਉਹਨਾਂ ਦੀ ਗਿਣਤੀ ਤੈਅ ਹੁੰਦੀ ਹੈ। ਉਹਦਾ ਫਿਰ ਮੈਡੀਕਲ ਕਰਾਇਆ ਜਾਂਦਾ ਹੈ ਕਿ ਇਹ ਬੰਦਾ ਸੈਰ ਕਰਨ ਲਈ ਫਿੱਟ ਹੈ ਬਿਲਕੁਲ। ਇਸੇ ਤਰ੍ਹਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਸੈਲਾਨੀਆਂ ਦੀ ਗਿਣਤੀ ਹੈ ਜਿਹੜੀ ਉਹ ਤੈਅ ਕੀਤੀ ਜਾਵੇ ਕਿ ਇਸ ਤੋਂ ਵੱਧ ਸੈਲਾਨੀ ਆ ਜਿਹੜੇ ਉਹਨਾਂ ਦੀ ਐਂਟਰੀ ਨਹੀਂ ਹੋ ਸਕਦੀ ਹਿਮਾਚਲ ਪ੍ਰਦੇਸ਼ ਦੇ ਵਿੱਚ। ਪਰ ਉੱਥੋਂ ਦੀਆਂ ਸਰਕਾਰਾਂ ਜਿਹੜੀਆਂ ਲਾਲਚ ਦੇ ਵਿੱਚ ਕਿ ਵੱਧ ਤੋਂ ਵੱਧ ਪੈਸਾ ਕਮਾਉਣ ਦੀ ਲਾਲਸਾ ਦੇ ਵਿੱਚ, ਮਾਲੀਆ ਇਕੱਠਾ ਕਰਨ ਦੀ ਲਾਲਸਾ ਦੇ ਵਿੱਚ, ਉਹ ਪਹਾੜਾਂ ਨੂੰ ਤੋੜ ਕੇ, ਭੰਨ ਕੇ ਤੇ ਇਸ ਤਰ੍ਹਾਂ ਸਾਰਾ ਕੁਝ ਕਰਕੇ ਵੱਧ ਤੋਂ ਵੱਧ ਸੈਲਾਨੀਆਂ ਨੂੰ ਜਦੋਂ ਹਿਮਾਚਲ ਪ੍ਰਦੇਸ਼ ਵੱਲ ਖਿੱਚਣ ਦੀ ਕੋਸ਼ਿਸ਼ ਕਰਦੇ ਆ ਤਾਂ ਉਹਦਾ ਨਤੀਜਾ ਨਿਕਲ ਰਿਹਾ ਹੈ ਤਬਾਹੀ। ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਜਦੋਂ ਤਬਾਹੀ ਮਚਦੀ ਹੈ ਤਾਂ ਉਸ ਤੋਂ ਬਾਅਦ ਫਿਰ ਭਾਰਤੀ ਪੰਜਾਬ ਹੈ, ਜਿਹਨੂੰ ਚੜ੍ਹਦਾ ਪੰਜਾਬ ਕਹਿੰਦੇ ਆ, ਇੱਥੇ ਤਬਾਹੀ ਮਚਦੀ ਹੈ ਤੇ ਨਾਲ ਦੀ ਨਾਲ ਫਿਰ ਲਹਿੰਦਾ ਪੰਜਾਬ, ਜਿਹਨੂੰ ਪਾਕਿਸਤਾਨੀ ਪੰਜਾਬ ਕਿਹਾ ਜਾਂਦਾ ਹੈ, ਫਿਰ ਉਹ ਵੀ ਡੁੱਬ ਜਾਂਦਾ ਹੈ, ਉੱਥੇ ਵੀ ਨੁਕਸਾਨ ਹੁੰਦਾ ਹੈ। ਤਾਂ ਲੋੜ ਹੈ ਇਹਨਾਂ ਗੱਲਾਂ ਦੇ ਉੱਤੇ ਗੌਰ ਕਰਨ ਦੀ ਕਿ ਇਹ ਸੜਕਾਂ ਹੋਣ, ਚਾਹੇ ਉੱਥੇ ਵਾਤਾਵਰਨ ਦਾ ਜਿਹੜਾ ਆ ਰਿਹਾ ਵਿਗਾੜ ਹੈ, ਜਾਂ ਉੱਥੇ ਦਰਖਤਾਂ ਨੂੰ, ਜੰਗਲਾਂ ਨੂੰ ਬਚਾਉਣ ਦੀ ਗੱਲ ਹੈ, ਜਾਂ ਅੰਨ੍ਹੇਵਾਹ ਜਿਹੜੇ ਲਾਏ ਜਾ ਰਹੇ ਪ੍ਰੋਜੈਕਟ ਨੇ, ਜਿਨ੍ਹਾਂ ਨੂੰ ਵਿਕਾਸ ਦਾ ਨਾਂ ਦਿੱਤਾ ਜਾਂਦਾ, ਅਸਲ ਦੇ ਵਿੱਚ ਇਹ ਬੇਤਰਤੀਬਾ ਵਿਕਾਸ ਹੈ ਤੇ ਇਹ ਵਿਨਾਸ਼ ਕਰ ਰਿਹਾ ਹੈ, ਇਹਨੂੰ ਫੌਰੀ ਤੌਰ ਦੇ ਉੱਤੇ ਰੋਕ ਦਿੱਤਾ ਜਾਣਾ ਚਾਹੀਦਾ ਹੈ। ਤਾਂ ਇਹ ਇਹਨਾਂ ਕਾਰਨਾਂ ਕਰਕੇ, ਆਪ ਸਹੇੜੀ ਆਫਤ ਕਰਕੇ ਹੀ ਇੰਨੀ ਤਬਾਹੀ ਹੋਈ ਹੈ। ਹਾਂ, ਕੁਦਰਤ ਦਾ ਵੀ ਥੋੜਾ ਬਹੁਤਾ ਹੋ ਸਕਦਾ ਹੈ, ਕੁਦਰਤ 2 ਨੰਬਰ ਤੇ ਚਲੀ ਜਾਂਦੀ ਹੈ, ਨੰਬਰ 1 ਦੇ ਉੱਤੇ ਮਨੁੱਖੀ ਗਲਤੀਆਂ ਦਾ ਇਹ ਨਤੀਜਾ ਸੀਗਾ। ਤੇ ਇਦੋਂ ਅੱਗੇ ਜਿਹੜਾ ਫਿਰ ਢੁਕਵਾਂ ਪ੍ਰਬੰਧ ਹੈ ਵੀ ਚਲੋ ਹੜ੍ਹ ਆ ਹੀ ਗਏ ਤਾਂ ਉਹਦਾ ਫਿਰ ਪ੍ਰਬੰਧ ਕੀ ਹੈ? ਪ੍ਰਬੰਧ ਨਾ ਹਿਮਾਚਲ ਦੀ ਸਰਕਾਰ ਕੋਲੇ ਸੀ, ਨਾ ਸਾਡੀ ਪੰਜਾਬ ਸਰਕਾਰ ਕੋਲੇ ਸੀ। ਤਾਂ ਫਿਰ ਲੋਕ ਹੈ ਜਿਹੜੇ ਉਹਦੇ 'ਚ ਰੁੜ ਗਏ, ਤਬਾਹੀ ਮੱਚ ਗਈ, ਸਾਰਾ ਕੁਝ ਹੋ ਗਿਆ। ਤਾਂ ਇਹਦੇ ਉੱਤੇ ਚਰਚਾ ਛੇੜਨ ਦੀ ਲੋੜ ਹੈ ਤਾਂ ਜੋ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਉਹ ਬੇਤਰਤੀਬੇ ਵਿਕਾਸ ਨੂੰ ਛੱਡ ਕੇ ਸਹੀ ਵਿਕਾਸ ਦੀ ਗੱਲ ਕਰਨ, ਜਿਹਦੇ ਨਾਲ ਤਬਾਹੀ ਨਾ ਹੋਵੇ, ਜਿਹਦੇ ਨਾਲ ਵਿਕਾਸ ਹੋਵੇ ਸੱਚਮੁੱਚ ਹੀ, ਤੇ ਕੁਦਰਤ ਨਾਲ ਛੇੜਛਾੜ ਕਿਵੇਂ ਘੱਟ ਤੋਂ ਘੱਟ ਹੋਵੇ। ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹਦੇ ਉੱਤੇ ਆਓ ਚਰਚਾ ਛੇੜੀਏ। ਤੁਹਾਡੀ ਮੇਰੇ ਦੋਸਤੋ ਕੀ ਰਾਏ ਹੈ ਇਸ ਮਸਲੇ ਦੇ ਉੱਤੇ, ਤੁਸੀਂ ਆਪਦਾ ਕਮੈਂਟ ਕਰਕੇ ਦੱਸਿਓ। ਤੇ ਦੂਸਰੀ ਮੇਰੀ ਬੇਨਤੀ ਹੈ ਕਿ YouTube ਦੇ ਉੱਤੇ Meghraj Ralla ਮੇਰਾ ਨਾਂ ਹੈ ਤੇ Meghraj Ralla ਹੀ YouTube channel ਦਾ ਨਾਂ ਹੈ ਮੇਰੇ ਦਾ। ਇਹਨੂੰ ਤੁਸੀਂ ਸਬਸਕ੍ਰਾਈਬ ਕਰਕੇ ਉਹਦਾ ਬਟਨ ਦੱਬ ਕੇ ਸਬਸਕ੍ਰਾਈਬ ਵਾਲਾ ਮੈਨੂੰ ਆਪਦਾ ਦੋਸਤ ਬਣਾਇਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।